ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਧਾਰੀਵਾਲ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਹਨੀ ਮਹਾਜਨ ਜੀ ਅਤੇ ਸਾਡੀ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਨੇ, ਕਿਉਂਕਿ ਉਹਨਾਂ ਦੇ ਯਤਨਾਂ ਦੇ ਨਾਲ ਹਰ ਸਾਲ ਦੀ ਤਰ੍ਹਾਂ ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਇਸ ਸਾਲ ਵੀ ਦੁਸ਼ਹਿਰੇ ਦਾ ਤਿਉਹਾਰ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਸਫਲਤਾਪੂਰਵਕ ਮਿਲ ਗਰਾਊਂਡ ਧਾਰੀਵਾਲ ਵਿਖੇ ਮਨਾਇਆ ਗਿਆ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪ੍ਰਭੂ ਸ਼੍ਰੀ ਰਾਮ ਪ੍ਰੇਮੀਆਂ ਨੇ ਇਸ ਤਿਉਹਾਰ ਦਾ ਆਨੰਦ ਮਾਣਿਆ, ਪ੍ਰਭੂ ਸ਼੍ਰੀ ਰਾਮ ਜੀ ਦੇ ਆਸ਼ੀਰਵਾਦ ਪ੍ਰਾਪਤ ਕੀਤੇ ਨੇ। ਬਹੁਤ ਵੱਡੀ ਗਿਣਤੀ ਦੇ ਵਿੱਚ ਰਾਜਨੀਤਿਕ, ਧਾਰਮਿਕ ਆਗੂ ਇਸ ਸਮਾਗਮ ਦੇ ਵਿੱਚ ਸ਼ਾਮਲ ਹੋ ਕੇ ਗਏ ਨੇ। ਸਪੈਸ਼ਲ ਧੰਨਵਾਦ ਕਰਦੇ ਹਾਂ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਦਿੱਤਿਆ ਕੁਮਾਰ ਜੀ, ਐਸਪੀ ਹੈੱਡਕੁਆਟਰ ਜੁਗਰਾਜ ਸਿੰਘ ਜੀ, ਡੀਐਸਪੀ ਸਰਦਾਰ ਕੁਲਵੰਤ ਸਿੰਘ ਜੀ ਮਾਨ ਜੀ, ਐਸਐਚਓ ਧਾਰੀਵਾਲ ਅਤੇ ਸਪੈਸ਼ਲ ਸੈੱਲ ਦੇ ਇੰਚਾਰਜ ਪੰਡਿਤ ਰਕੇਸ਼ ਗੌਤਮ ਜੀ ਇੰਸਪੈਕਟਰ ਸਾਹਿਬ, ਜਿਨ੍ਹਾਂ ਦੇ ਯਤਨਾਂ ਦੇ ਨਾਲ, ਪੁਲਿਸ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਬੜੇ ਵਧੀਆ ਤਰੀਕੇ ਦੇ ਨਾਲ ਜਿਹੜੀ ਸਿਕਿਉਰਿਟੀ ਸੀਗੀ ਪਿਛਲੇ 3 ਦਿਨਾਂ ਤੋਂ ਗਰਾਊਂਡ ਦੇ ਵਿੱਚ ਲੱਗੀ ਹੋਈ ਸੀ ਤੇ ਬੜੇ ਵਧੀਆ ਤਰੀਕੇ ਦੇ ਨਾਲ ਕਿਸੇ ਅਣਸੁਖਾਵੀਂ ਘਟਨਾ ਨੂੰ ਘਟਣ ਤੋਂ ਬਚਾ ਕੇ ਇਹਨਾਂ ਨੇ ਇਸ ਤਿਉਹਾਰ ਨੂੰ ਸਫਲ ਬਣਾਇਆ। ਪੁਲਿਸ ਪ੍ਰਸ਼ਾਸਨ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਅਸੀਂ ਦੁਸ਼ਹਿਰਾ ਕਮੇਟੀ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਸਾਰੀਆਂ ਸੰਗਤਾਂ ਜੋ ਇੱਥੇ ਨਤਮਸਤਕ ਹੋ ਕੇ ਗਈਆਂ ਨੇ, ਸਾਰਿਆਂ ਦੇ ਸਹਿਯੋਗ ਦੇ ਲਈ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜਿਹੜਾ ਦੁਸ਼ਹਿਰਾ ਅੱਜ ਧਾਰੀਵਾਲ ਦੇ ਵਿੱਚ ਹੋਇਆ, ਸਾਡੇ ਦੁਸ਼ਹਿਰਾ ਕਮੇਟੀ ਦੀ ਸਾਰੀ ਟੀਮ ਵੱਲੋਂ ਸਾਰੇ ਨਗਰ ਨਿਵਾਸੀਆਂ ਦਾ, ਰਾਜਨੀਤਿਕ, ਧਾਰਮਿਕ ਤੇ ਸਮਾਜਿਕ ਲੋਕਾਂ ਦਾ ਤਹਿ ਦਿਲ ਤੋਂ ਮੈਂ ਧੰਨਵਾਦ ਕਰਦਾ ਆਪਣੀ ਟੀਮ ਵੱਲੋਂ, ਜਿਹੜਾ ਅੱਜ ਦੁਸ਼ਹਿਰਾ ਬੜੀ ਧੂਮਧਾਮ ਦੇ ਨਾਲ ਮਿਲ ਗਰਾਊਂਡ 'ਚ ਮਨਾਇਆ ਗਿਆ। ਇਸੇ ਤਰ੍ਹਾਂ ਪ੍ਰਭੂ ਰਾਮ ਦੀ ਕਿਰਪਾ ਜਿਹੜੀ ਰਹੀ ਹੈ, ਬਦੀ ਦੇ ਉੱਤੇ ਨੇਕੀ ਦੀ ਜਿੱਤ ਹੋਈ ਹੈ, ਬੁਰਾਈ ਦੀ ਹਾਰ, ਅਛਾਈ ਦੀ ਜਿੱਤ ਹੋਈ ਹੈ। ਸਾਨੂੰ ਅਛਾਈ ਤੇ ਸਾਰਿਆਂ ਨੂੰ ਚੱਲਣਾ ਚਾਹੀਦਾ ਹੈ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿ ਕੇ ਧਾਰਮਿਕ ਸਮਾਜਿਕ ਕੰਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਥੇ ਆਏ ਨੇ, ਸਾਡੇ ਜਗਰੂਪ ਸਿੰਘ ਸੇਖਵਾਂ ਜੀ ਵੀ ਆਏ ਨੇ, ਸਾਡੇ ਹਰ ਪਾਰਟੀ ਦੇ ਇੱਥੇ ਨੇਤਾ ਜੀ ਇੱਥੇ ਪਹੁੰਚੇ ਨੇ। ਮੈਂ ਆਪਣੇ ਵੱਲੋਂ, ਆਪਣੇ ਸਾਰੇ ਕੌਂਸਲਰ ਸਾਹਿਬ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਦੁਸ਼ਹਿਰੇ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤਪਿਸ਼ ਗੌਰੀ ਜੀ, ਰਿਸ਼ੀ ਜੀ, ਹਿਮਾਂਸ਼ੂ ਜੀ, ਸਾਰਿਆਂ ਦਾ ਧੰਨਵਾਦ।
ਦੇਖੋ ਜੀ, ਇਹ ਕਮੇਟੀ ਵੱਲੋਂ ਤੁਸੀਂ ਵੇਖ ਸਕਦੇ ਜੇ ਕਿੰਨੀਆਂ ਸੋਹਣੀਆਂ ਲਾਈਟਾਂ ਵੀ ਇੱਥੇ ਲਗਾਈ ਗਈਆਂ, ਸਾਫ਼ ਸਫਾਈ ਦਾ ਤੁਸੀਂ ਵੇਖ ਸਕਦੇ, ਪਾਣੀ ਦਾ ਪੂਰਾ ਇੰਤਜ਼ਾਮ ਮੇਰੇ ਖਿਆਲ 'ਚ ਸ਼ਹਿਰ ਵਾਸੀ, ਇਲਾਕਾ ਵਾਸੀ ਸਾਰੇ ਖੁਸ਼ ਹੋ ਕੇ ਇੱਥੇ ਦੁਸ਼ਹਿਰਾ ਵੇਖਣ ਵਾਸਤੇ ਆਏ ਨੇ।
ਹਰ ਸਾਲ ਦੀ ਤਰ੍ਹਾਂ
ਬਹੁਤ ਅਮਨ ਸ਼ਾਂਤੀ ਦੇ ਨਾਲ ਇਹ ਦੁਸ਼ਹਿਰਾ ਮਨਾਇਆ ਗਿਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਨਾਲ ਪਹੁੰਚੇ।
ਸਰਦਾਰ ਮੁਖਵੰਤ ਸਿੰਘ ਜੀ ਨਾਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਸਾਰਿਆਂ ਨੂੰ ਅੱਜ ਦੁਸ਼ਹਿਰੇ ਦਾ ਬਹੁਤ ਬਹੁਤ ਵਧਾਈਆਂ ਦੇਣਾ ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਦੁਸ਼ਹਿਰਾ ਕਮੇਟੀ ਧਾਰੀਵਾਲ ਦਾ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਅੱਜ ਦਾ ਜਿਹੜਾ ਦੁਸ਼ਹਿਰੇ ਦਾ ਪ੍ਰੋਗਰਾਮ ਉਲੀਕਿਆ, ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ। ਬੜੀ ਖੂਬ ਰੌਣਕ ਹੈਗੀ, ਪੂਰੇ ਸ਼ਹਿਰ ਜਿਹੜਾ ਹੈਗਾ ਦੁਸ਼ਹਿਰੇ ਦਾ ਤਿਉਹਾਰ ਦੇਖਣ ਲਈ ਆਇਆ। ਅੱਜ ਪ੍ਰਭੂ ਰਾਮ ਜੀ ਨੇ ਰਾਵਣ ਜੀ ਦੇ ਉੱਪਰ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਨੇਕੀ ਤੇ ਬਦੀ ਦੇ ਉੱਪਰ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਉਹਦਾ ਪ੍ਰਤੀਕ ਦੁਸ਼ਹਿਰਾ ਅੱਜ ਧਾਰੀਵਾਲ ਦੇ ਵਿੱਚ ਵੀ ਬੜਾ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਸਾਰਿਆਂ ਨੂੰ ਇੱਕ ਵਾਰੀ ਫੇਰ ਦੁਸ਼ਹਿਰੇ ਦੀ ਬਹੁਤ ਬਹੁਤ ਵਧਾਈਆਂ ਦੇਣਾ। ਧੰਨਵਾਦ।
ਲਾਲ ਜੀ, ਹੁਣ ਮੈਂ ਬੇਨਤੀ ਕਰਾਂਗਾ
ਦੱਸ ਦਿਓ ਜੀ, ਦੁਸਹਿਰੇ ਦੌਰਾਨ ਬੜਾ ਤਗੜਾ ਕੀ ਕਹਿਣਾ ਚਾਹੁੰਦੇ?
ਦੁੱਲੂ ਜੀ ਆਪਣਾ ਸਨਮਾਨ ਲੈਣ। ਦੁੱਲੂ ਜੀ ਆਪਣਾ
ਬਿਲਕੁਲ ਜੀ, ਦੁਸ਼ਹਿਰੇ ਤੇ ਕਾਫੀ ਰਸ਼ ਹੈ ਇੱਥੇ ਤੇ ਧਾਰੀਵਾਲ ਦੇ ਕਾਫੀ ਭੀੜ ਆਈ ਹੈ ਦੁਸ਼ਹਿਰੇ ਤੇ।
ਮੇਰੀ ਬੇਨਤੀ
ਤੇ ਇਹਨਾਂ ਦੀ ਜਿਹੜੀ ਹੈ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਜਿਹੜਾ ਵਾ ਅਸੀਂ ਨਾਕੇ ਲਾਏ ਨੇ, ਪੈਟਰੋਲਿੰਗ ਪਾਰਟੀਆਂ ਨੇ ਤੇ ਹੋਰ ਵੀ ਜਿਹੜੀ ਫੋਰਸ ਜਿੱਥੇ ਤੇ ਲੋੜ ਹੈ ਉੱਥੇ ਜਿਹੜੀ ਫੋਰਸ ਲਾਈ ਗਈ ਹੈ।
ਅਭਿਨੰਦਨ।